ਇਹ ਲੱਗੇ ਨੇ ਪਾਰਸਲ ਤਿਆਰ ਕਰਨ ਕਿਸੇ ਤੇ ਇਹ ਹੁਣ ਟੇਪ ਟੂਪ ਲਗਾਉਂਦੇ ਪਏ, ਪੂਰਾ ਤਿਆਰ ਕਰਦੇ ਪਏ ਤੇ ਹੁਣ ਇਹ ਦੇਣ ਜਾਣਗੇ ਪਾਰਸਲ। ਸਾਡਾ ਹੁਣ ਘਰੇ ਪਾਰਸਲ ਦਾ ਕੰਮ ਸਟਾਰਟ ਆ। ਤੇ ਜਿਹੜੀ ਭੈਣ ਨੇ ਕੋਈ ਸੂਟ ਜਾਂ ਆਪਣੇ ਕੋਲ ਮਤਲਬ ਜੀਨਾਂ ਟੋਪ ਵਗੈਰਾ ਵੀ ਹੈਗੇ ਆ, ਫਰੋਕ ਸੂਟ ਵੀ ਆ, ਪਲਾਜੋ ਸੂਟ, ਹਰ ਇੱਕ ਮਤਲਬ ਸੂਟ ਆ। ਤੇ ਜੀਨ ਟੋਪ ਵੀ ਤੁਹਾਨੂੰ ਮਿਲ ਸਕਦੇ, ਲੌਂਗ ਟੋਪ ਜਿੱਦਾਂ ਕਰੋਪ ਟੋਪ, ਟੀ ਸ਼ਰਟ ਹੁੰਦੇ, ਉਹ ਵੀ ਤੁਸੀਂ ਮੰਗਾ ਸਕਦੇ ਆ। ਇੰਸਟਾਗ੍ਰਾਮ I D ਹੈਗੀ ਗਿੱਲ ਕਲੈਕਸ਼ਨ, ਉੱਤੇ ਤੁਸੀਂ ਕਾਲ ਕਰਕੇ ਨੰਬਰ ਦਿੱਤਾ ਹੋਇਆ ਤੇ ਤੁਸੀਂ ਪਾਰਸਲ ਮੰਗਾ ਸਕਦੇ ਹੋ।
ਲੈ ਵੀ ਕੁਝ ਪਾਰਸਲ ਮੈਂ ਕਰਨ ਡਿਆ ਤੇ ਕੁਝ ਕਿਰਨ ਕਰਨ ਡਈ ਆ ਅੰਦਰ ਬਹਿ ਕੇ। ਇਹ ਸਾਰੇ ਪਾਰਸਲ ਹੀ ਜਾਣੇ ਆ ਫਿਲਹਾਲ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਸ਼ਾਮ ਦਾ ਟਾਈਮ ਹੋ ਚੁੱਕਾ ਸਾਢੇ ਚਾਰ, ਆਹੋ ਸਾਢੇ ਚਾਰ ਪੰਜ ਦਾ। ਪਾਰਸਲ ਪੂਰਸਲ ਆਪਾਂ ਪੈਕ ਕਰ ਲਏ ਸੀ, ਉਹ ਦੇ ਵੀ ਆਏ ਆ। ਹੁਣ ਫ੍ਰੀ ਹੋ ਗਏ ਆ ਤੇ ਹੁਣ ਚੱਲੇ ਆ ਹਰ ਫ਼ਤਿਹ ਦੇ, ਹਰ ਫ਼ਤਿਹ ਵਾਸਤੇ ਥੋੜ੍ਹਾ ਸਮਾਨ ਜਿਹਾ ਲੈਣਾ ਹਰ ਫ਼ਤਿਹ ਵਾਸਤੇ, ਤੇ ਉਧਰ ਮੰਮੀ ਵੱਲੋਂ ਵੀ ਹੋ ਗਿਆ ਹਰ ਫ਼ਤਿਹ ਦੀ ਦਾਦੀ ਵੱਲੋਂ। ਕਿੰਨੇ ਦਿਨ ਹੋਏ ਫੋਨ ਕਰਨ ਡੇ ਤੇ ਤੁਸੀਂ ਆਏ ਨਹੀਂ, ਕਿੰਨੇ ਦਿਨ ਹੋ ਗਏ ਆ। ਨਾਲੇ ਉੱਥੇ ਕੋਈ ਉਹ ਜਿੱਥੇ ਇਹਨੂੰ ਟੀਕੇ ਟਾਕੇ ਲੱਗਦੇ ਨਾ ਹਰ ਫ਼ਤਿਹ ਨੂੰ, ਤੇ ਉਹ ਮੈਡਮ ਨੂੰ ਵੀ ਮਿਲਣਾ, ਉਹਨਾਂ ਨੇ ਕਿਹਾ ਸੀ ਕਿ ਆਇਓ ਜ਼ਰੂਰ ਤੇ ਹਰ ਫ਼ਤਿਹ ਨੂੰ ਲੈ ਕੇ ਆਇਓ ਨਾਲ, ਤੇ ਮੈਡਮ ਨੇ ਬੁਲਾਇਆ ਸੀ ਉੱਥੇ। ਤੇ ਉਹਨਾਂ ਦਾ ਘਰ ਲਾਗੇ ਸਾਡੇ ਪਿੰਡ ਦੇ ਵਿੱਚ ਹੀ, ਤੇ ਉੱਥੇ ਆਪਾਂ ਚੱਲੇ ਹਾਂ ਹੁਣ। ਬੈਠਾ ਹਾਂਜੀ, ਤੇ ਕਿਰਨ ਹੋਣ ਡਈ ਉੱਧਰ ਰੈਡੀ। ਚਲੋ ਵੀ ਫ਼ਤਿਹ ਸਿੰਘ ਜੀ, ਹੈਲੋ ਭਾਈ ਸਾਹਿਬ, ਫ਼ਤਿਹ ਇੱਧਰ। ਇਹਦਾ ਧਿਆਨ ਟੀਵੀ 'ਚ ਰਹਿੰਦਾ ਜ਼ਿਆਦਾ। ਚਲਿਏ, ਚਲੋ ਉੱਠੋ।
ਅੱਜ ਮੈਂ ਆਪਣੀ ਸੱਸ ਕੋਲ ਚੱਲੀ ਆਂ, ਟੌਰ ਕੱਢ ਕੇ ਭਈ ਜਾਣਾ ਬਣਦਾ, ਇੰਨੇ ਚਿਰੋਂ ਇੰਨੇ ਦਿਨਾਂ ਬਾਅਦ ਜਾਣਾ।
ਫ਼ਤਿਹ ਕੀ ਕਹਿੰਦੀ ਮੰਮੀ? ਮੰਮੀ ਕਹਿੰਦੀ ਮੈਂ ਦਾਦੀ ਕੋਲ ਚੱਲੀ ਆ, ਹਰ ਫ਼ਤਿਹ ਦੀ ਦਾਦੀ ਕੋਲ।
ਤੇ ਮੈਂ ਆਪਣੀ ਸੱਸ ਕੋਲ, ਹਰ ਫ਼ਤਿਹ ਦੀ ਦਾਦੀ ਤੇ ਮੇਰੀ ਸੱਸ।
ਹੂੰ ਚਲੋ ਵੀ ਚੱਲੀਏ। ਚੱਲ ਪਿਆ ਘਰੋਂ। ਪਹਿਲਾਂ ਲਵਾਂਗੇ ਹਰ ਫ਼ਤਿਹ ਵਾਸਤੇ ਸੈਂਡਲ, ਤੇ ਉਸ ਤੋਂ ਬਾਅਦ ਜਾਵਾਂਗੇ ਫਿਰ। ਲੈ ਵੀ ਆਪਾਂ ਆਏ ਆ ਬਾਜ਼ਾਰ।
ਨਾ ਡਿਜ਼ਾਈਨ ਡਿਜ਼ਾਈਨ।
ਇਹ ਖੁੱਲ ਵੀ ਜਾਂਦਾ ਹੈ।
ਹਾਂਜੀ, ਨਹੀਂ ਨਹੀਂ, ਖੁੱਲ੍ਹਾ ਨਹੀਂ ਹੈਗਾ।
ਛੇਤੀ ਕਰੋ, ਛੇਤੀ ਚੱਲੀਏ ਫਿਰ ਮੈਂ ਗੱਲ।
ਵਾਲਾ ਉਹ ਖੁੱਲਣ ਵਾਲਾ ਖਰਾਬ ਹੋ ਜਾਂਦਾ ਚੇਪੀ ਜੀ।
ਇੱਕ ਉਦੋਂ ਤੁਹਾਡੇ ਕੋਲ ਵੀ
ਵੀ ਫ਼ਤਿਹ ਵਾਸਤੇ ਲੈਣਾ ਹੈ ਚੱਪਲ। ਆ ਲੈ ਭਾਈ ਨੇ ਵਿਖਾਤੀ।
ਫੁੱਫੂ ਕਿਤਨਾ ਹੈ?
ਨਹੀਂ ਨਹੀਂ, ਬਹੁਤ ਵਧੀਆ।
ਆ ਵਿੱਚ ਉਹ, ਪਰ ਉਹਦੇ ਪੈਰ ਅੱਗੇ ਹੋਏ ਨੇ,
ਪੈਰ ਛੋਟੇ ਨੇ।
ਹੈਂ,
ਪੈਰ ਛੋਟੇ ਹੱਲੇ ਨਹੀਂ ਹੋਣੇ।
ਇਸ ਤੋਂ ਛੋਟੀ ਨਹੀਂ ਹੁੰਦੀ ਭਾਜੀ? ਨਹੀਂ ਹੋਣੀ। ਵੇਖ ਯਾਰ ਕੋਈ ਆ ਤੇ ਹੈਂ
ਸੈਂਡਲ ਲੈ ਕੇ ਦੋ ਬੱਚੇ।
ਸੈਂਡਲ ਹੈਗੇ ਆ, ਵਿਖਾ ਫਿਰ ਸੈਂਡਲ। ਯਾਰ ਚੱਪਲ ਨਹੀਂ ਹੋਣੀ, ਸੈਂਡਲ ਹੈਗੀ ਸੈਂਡਲ।
ਆ ਲਓ ਜੀ।
ਹੂੰ ਹੂੰ ਵੇਖਣ ਡਿਆ, ਵੇਖਣ ਡਿਆ ਬੰਨ ਕੇ ਡਿਆ।
ਇਹ ਇਹ
ਆਹ ਠੀਕ ਹੈ,
ਠੀਕ ਜੀ, ਓਕੇ।
ਆਹ ਠੀਕ ਆ। ਵਾਕਰ ਵੂਕਰ ਜੇ ਚਲਾਉਣਾ ਤੇ ਪਾ ਪੈ।
ਇਹ ਇਹ ਜਵਾ
ਫਤਿਹ ਠੀਕ, ਡਨ ਵੀ ਡਨ ਹੋ ਗਿਆ। ਲੈ ਵੀ ਫ਼ਤਿਹ ਵਾਸਤੇ ਲੱਲੇ ਸੈਂਡਲ। ਫਿਰ ਫ਼ਤਿਹ ਸੈੱਟ ਵਾ ਨਾ ਕੰਮ?
ਪਾ ਕੇ ਦੇਖੋ, ਗਰਮੀ ਪੂਰੀ ਆਏਗੀ। ਪਾ ਕੇ ਚੈੱਕ ਕਰੋ।
ਆਹ ਸਹੀ ਆ ਕਿ ਉਹ ਸਹੀ ਆ?
ਅੰਗੂਠੇ ਵਾਲੀ ਮੈਂ ਪਾਉਂਦੀ
ਕਿਆ ਸਹੀ ਹੈ ਦੱਸੋ।
ਉਹ ਨਹੀਂ, ਅੱਜ ਕੱਲ ਜਦੋਂ ਚੱਲਦੀ ਪਈ ਹੈ ਤੇ ਗਰਮੀ ਦੀ ਐਡਮੀ ਹੈ।
ਆਹ ਨਹੀਂ ਸਹੀ ਲੱਗੇ, ਉਹ ਆਹੋ ਸਹੀ ਹੈ ਹਨਾ? ਠੀਕ ਹੈ ਨਾ? ਆ ਕੂਲਰ ਲੱਗਾ, ਆਵਾਜ਼ ਨਹੀਂ ਆਉਣ ਡਈ।
ਦੇਖੋ ਭਾਜੀ।
ਲੱਗਦੇ ਹੱਥ ਕਰਨ ਵੀ ਕਹਿੰਦੀ ਮੈਂ ਵੀ ਲੈ ਲਾਂ।
ਵੇਖ ਆਈ।
ਬਹੁਤ ਵਧੀਆ, ਬਹੁਤ ਸੋਹਣੀ, ਵਧੀਆ।
ਉਹ ਤਾਂ ਹੈ ਵਧੀਆ, ਪਰ ਉਹ ਸੈਂਡਲ ਟਾਈਪ ਦਾ ਉਦਾਂ ਉਦਾਂ ਦੀ ਚੀਜ਼।
ਪਿਛਲੀ ਵਾਰ ਦੀ
ਹੁਣ ਚੱਲੇ ਆ ਘਰੇ ਉਧਰ ਸੰਗਤਪੁਰੇ ਮੰਮੀ ਕੋ, ਮੰਮੀ ਨੂੰ ਮਿਲਣ ਵਾਸਤੇ ਚੱਲੇ ਹੁਣ। ਨਾਲੇ ਆਪਣੇ ਪਿੰਡ ਹੋ ਕੇ ਆਉਂਦੇ ਆ। ਹਰਫਤਿਹ ਸਿੰਘ ਸੌਂ ਗਿਆ,
ਉਹ ਰੈਸਟ ਕਰਦੇ ਆ ਤੇ ਜਾ ਕੇ ਗੱਲਾਂ ਕਰਨੀਆਂ ਨਾ।
ਰੈਸਟ ਕਰਨ ਡਿਆ ਉੱਥੇ ਜਾ ਕੇ ਥੋੜ੍ਹਾ।
ਉਹ
ਪਹੁੰਚ ਗਏ ਆ ਘਰ। ਹੂੰ ਯਾ
ਹਾਂ ਦੇਵ।
ਉੱਠ ਗਿਆ ਓਏ।
ਠੰਡੀ ਆਈ।
ਇੱਥੇ ਰੱਖ ਲਓ।
ਇਹ ਕਿਹੜੀ ਇੰਗਲਿਸ਼?
ਫ਼ਤਿਹ।
ਅੱਜ ਉੱਠਿਆ ਹੀ ਆ।
ਦੰਦ ਕੱਢੋ, ਕੱਢੋ ਬਾਹਰ।
ਫ਼ਤਿਹ।
ਦੋ ਕੱਢੇ ਥੱਲੇ ਦੇ ਹਨਾ।
ਆਹੋ, ਇੱਕ ਉੱਪਰਲਾ ਕੱਢਿਆ ਤੇ
ਥੱਲੇ ਤੇ ਵੀ ਕੱਢੇ ਦੋ।
ਇਹ ਰੋਟੀ ਨਹੀਂ ਖਾਣੀ ਮੈਂ? ਰੋਟੀ ਖਾਣੀ ਨਹੀਂ? ਰੋਟੀ ਖਾਣੀ ਰੋਟੀ?
ਕਿੱਥੇ ਆ ਫ਼ਤਿਹ? ਪਤਾ ਕੋ
ਹਾਂ, ਕੀ ਹੈ?
ਐਵੇਂ।
ਤੇ ਆਪੇ ਠੀਕ ਹੋ ਜਾਣਾ ਫ਼ਤਿਹ।
ਹਮ।
ਕਹਿੰਦੇ ਮੱਥਾ ਦਬਾਇਆ ਕਰੋ, ਸਾਰੇ ਕਮੈਂਟਾਂ ਵਿੱਚ ਵੀ ਕਹਿੰਦੇ।
ਏਦਾਂ ਕਰਦੇ ਆ, ਨਿੱਕੇ ਨੂੰ ਦਬਾਉਂਦੀ ਨਾ, ਏਦਾਂ ਕਰਦੇ ਏਦਾਂ ਹੋ ਜਾਣਾ ਫਿਰ।
ਹਮ। ਮੱਥਾ ਵੇਖ ਆਪਣਾ।
ਫ਼ਤਿਹ ਕੀ ਕਹਿੰਦੇ ਆ?
ਹੈਂ?
ਫ਼ਤਿਹ ਕੀ ਕਹਿਣ ਡਈ ਦਾਦੀ?
ਕਈ ਕਹਿੰਦੇ ਇਹਦਾ ਮੱਥਾ ਸੁੱਜਾ ਹੈ।
ਆ ਨਿੱਕੇ ਨਿਆਣੇ ਤੇ ਏਦਾਂ ਕਰੀਏ ਨਾ, ਏਦਾਂ ਕਰੀਏ।
ਪਹਿਲਾਂ ਪਰ ਡਾਕਟਰ ਕਹਿੰਦੇ ਨਹੀਂ।
ਹੈਂ? ਹੂੰ।
ਅੱਜ ਬੜਾ ਮਾਸੂਮ ਜਿਹਾ ਬਣਿਆ ਨਾ ਕਿਨੇ।
ਹਾਂਜੀ।
ਕੀ ਪਤਾ ਇਹਨੂੰ ਕੀ ਕਰਦਾ।
ਅੱਜ ਮਾਸੂਮੀਆਂ ਵਿਖਾ ਲੂਗਾ ਠਹਿਰ ਕੇ।
ਇਹ ਤਾਂ ਲੂਣੇ ਬੜੇ ਮਾਰਦਾ ਹੁੰਦਾ ਵਾ।
ਬੜੇ ਰੋਲੇ ਮਾਰਦਾ ਮਾਰਦਾ ਇਹ ਉਰਾਂ ਕਰ ਲਾ ਕੇ ਕੰਧੇ ਤੇ।
ਲੂਣੇ ਮਾਰਦਾ ਲੂਣੇ ਨਾ।
ਆਪਣੇ ਹੱਥ ਨਾਲ ਕਰੋ।
ਚਾਹ ਆਪਣੀ ਆ ਗਈ।
ਰੋਟੀ ਖਾਣੀ ਚੱਕ।
ਸੁਣ ਲਾ ਕੀ ਕਹਿਣ ਡਈ ਦਾਦੀ, ਬਿਸਕੁਟ ਖਾ ਚੁੱਪ ਕਰਕੇ।
ਆਹ ਪੈਰ ਚ ਮਾਰਦੇ ਹੁੰਦੇ ਸੀ ਨਾ।
ਆ ਵੀ ਨਾ ਆ ਵੀ ਘੱਟ ਸੁਣਿਆ ਕਰ ਮਿੱਠੂ ਮੱਠੂ ਜਿਹੜੇ ਹੈਂ ਫ਼ਤਿਹ।
ਬਿਸਕੁਟ ਦਾ ਕੱਢ ਕਚੁੰਬਰ ਦਿੱਤਾ।
ਨਹੀਂ ਤੁਸੀਂ ਨਹੀਂ ਖਾਣ ਡੇ?
ਨਹੀਂ ਖਾਣੀ।
ਫ਼ਤਿਹ ਕੂਲਰ ਲਾਤਾ ਬਾਹਰ ਇੱਥੇ ਬੈਠੋ ਹੁਣ। ਫ਼ਤਿਹ ਫ਼ਤਿਹ ਚੱਲੀਏ, ਨਵਾ ਦੇਣਾ ਇਹਨੂੰ ਇੱਥੇ ਠੰਡੇ ਠੰਡੇ ਪਾਣੀ 'ਚ। ਫ਼ਤਿਹ ਨਹਾ ਲੈਣਾ ਹੈ ਪੁੱਤ।
ਮਾਮਾ
ਹੁਣ ਮੈਂ ਬੈਠਾ, ਆ ਜਾਓ ਤੁਰ ਕੇ ਆ ਜਾਓ, ਆ ਜਾਓ ਆ ਜਾਓ। ਡਿੱਗਦਾ ਫਿਰਦਾ ਡਿੱਗਦਾ ਹੀ।
ਹੈ ਬਹਿ ਜਾ ਬਹਿ ਜਾ ਪਾਪਾ, ਪੂਰਾ ਜ਼ੋਰ ਲਾਉਂਦਾ ਈ। ਬਹਿ ਜਾ ਬਹਿ ਜਾ ਬਹਿ ਜਾ। ਇਹ ਕਰਦਾ ਹਾਂ ਹਾਂ ਹਾਂ। ਇੱਕ ਦਿਨ ਮੇਰੀ ਇੱਥੇ ਬੁੱਧੀ ਕੀਤੀ ਸੀ, ਇੱਕ ਦਿਨ ਚਾਰ ਕਰਤੀਆਂ।
ਚਾਰ ਕਿੱਥੇ ਹੋਣੇ ਆ, ਦੋ ਹੀ ਬੜੀਆਂ। ਅਵਲ ਤੇ ਇਹ ਵੀ ਨਾ ਕਰਿਆ ਕਰ। ਕਿਉਂ ਫ਼ਤਿਹ?
ਕਹਿ ਮੈਂ ਸੋ- ਸੋਹਣੀਆਂ ਲੱਗਦੀਆਂ।
ਦਾਦੀ ਆ ਗਈ, ਦਾਦੀ ਆ ਗਈ। ਕਿਉਂ ਫ਼ਤਿਹ? ਤੁਰੋ ਤੁਰੋ ਤੁਰੋ। ਹਾਂ ਸੈਂਡਲ ਪਾਏ ਮੇਰੇ ਪੁੱਤ ਨੇ, ਤੁਰੋ।
ਤੁਰ ਪਾ ਮਾਮਾ ਹੀ ਰਾਂਦਿਆ ਏਦਾਂ।
ਆ ਜੋ ਫ਼ਤਿਹ, ਆ ਜੋ। ਸੀ ਓਹੋ, ਸੈਂਡਲ ਦੂਜੇ ਲੈਣੇ ਚਾਹੀਦੇ ਸੀਟੀ ਵਾਲੇ, ਜਿਹੜੇ ਬੱਚਾ ਤੁਰਦਾ ਬੜੇ ਪਿਆਰੇ ਲੱਗਦੇ ਆ।
ਕੋਈ ਉਹ ਵੀ ਲੈ ਆਵਾਂਗੇ। ਕਿਉਂ ਪਤਾ ਕਿ ਸਿਟੀ ਵਾਲੇ ਵੀ ਲੈ ਆਵਾਂਗੇ। ਇੱਕ ਫੋਟੋ ਖਿੱਚਦੇ।
ਏ ਚੋਣੀਏ, ਇਹ ਕੀ ਕਰਦੇ ਹੋ? ਆਬਾ ਆਬਾ ਫੇਰ ਕਰੋ। ਲੈ, ਕਲੈਪਿੰਗ ਕਰਦੇ ਸੋਹਣਾ, ਫੇਰ ਕਰ ਦੋ ਸੋਹਣੇ, ਫੇਰ ਕਰ ਦੋ ਕਲੈਪਿੰਗ।
ਲੈ ਵੀ ਘਰੇ ਪਹੁੰਚ ਗਏ ਆ। ਹਰ ਫ਼ਤਿਹ ਵਾਸਤੇ ਨਿੱਕੇ ਨਿੱਕੇ ਚੀਜ਼ਾਂ ਲੈਂਦੀਆਂ ਕਾਫੀ, ਕਿਉਂਕਿ ਸਾਡਾ ਪੁੱਤ ਨਿੱਕਾ ਵਾ, ਨਿੱਕੇ ਨਿੱਕੇ ਚੀਜ਼ਾਂ ਆਉਣੀਆਂ ਇਹਦੇ ਵਾਸਤੇ ਸਾਰੀਆਂ।